ਕੋਟਕਪੂਰਾ ਦੇ ਰਹਿਣ ਵਾਲੇ ਇੱਕ ਪਰਿਵਾਰ ਨਾਲ ਕੈਨੇਡਾ ਭੇਜਣ ਦੇ ਨਾਮ ਤੇ 30 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਇੱਥੋਂ ਦੇ ਇੱਕ ਏਜੰਟ ਵੱਲੋਂ ਵਰਕ ਪਰਮਿਟ ਤੇ ਕੈਨੇਡਾ ਭੇਜਣ ਲਈ ਪਤੀ ਪਤਨੀ ਅਤੇ ਉਹਨਾਂ ਦੇ ਬੇਟੇ ਕੋਲੋਂ 30 ਲੱਖ ਰੁਪਏ ਠੱਗੇ ਗਏ ਹਨ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕਰਦਿਆਂ ਪੁਲਿਸ ਤੇ ਵੀ ਗੰਭੀਰ ਦੋਸ਼ ਲਗਾਏ ਹਨ।
ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਮੇਰਾ ਆਪਣਾ ਕਲੋਜ਼ ਵਰਕ ਪਰਮਿਟ ਲਵਾਤਾ, ਪਲੱਸ ਕੰਮ ਹੋਇਆ ਉਹਦੀ ਆ LMI ਦਿੱਤੀ ਇਹਨਾਂ ਨੇ ਜੀ, ਆ ਵੀ 1675, ਸਾਰਾ ਕੁਝ ਇਹ 'ਤੇ ਲਿਖਿਆ ਹੋਇਆ ਬਕਾਇਦਾ, ਦੇਖੋ ਨਾ ਜੀ, ਠੀਕ ਹੈ। ਇਹਦੇ ਚ ਆਹ ਦੇਖੋ।
ਵੈਸੇ ਦੱਸ ਦਿਓ ਜੀ ਕੋਈ।
ਹਾਂ, ਇਹਦੇ ਚ ਮੈਂ ਤੁਹਾਨੂੰ ਦੱਸਦਾ, ਇਹਦੇ ਚ ਲਿਖਿਆ ਹੋਇਆ ਵੀ 1675 ਰੇਟ ਸੀਗਾ ਤੇ 8 ਘੰਟੇ ਕੰਮ ਐ, ਇੰਜ ਕਰਕੇ ਨਰਸਰੀ ਦਾ ਕੰਮ ਸੀਗਾ, ਹਨਾ ਜੀ। ਤੇ ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਕੋਈ ਕੰਮ ਕੁਮ ਹੈ ਨਹੀਂ ਸੀ। ਉਹ ਕਹਿੰਦੇ, ਬਾਈ ਜੀ, ਅਸੀਂ ਤਾਂ ਇਕੱਲੀ LMI ਦੇਣੀ ਸੀ, ਇਹਨਾਂ ਬੰਦਿਆਂ ਨੇ ਸਾਥੋਂ LMI ਲਈ ਆ 5000 ਡਾਲਰ ਲੈ ਕੇ, ਤੇ ਕੰਮ ਕੁਮ ਦੀ ਤਾਂ ਸਾਡੀ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਆਨਾਕਾਨੀ ਜੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਜੀ, ਤੁਸੀਂ ਆਪਦੀ ਵਾਈਫ ਦਾ ਤਾਂ ਵੀਜ਼ਾ ਲਵਾਓ। ਚਲੋ ਮੈਂ ਕਿਹਾ ਵਾਈਫ ਦਾ ਵੀਜ਼ਾ ਲਵਾ ਲੈਂਦੇ ਹਾਂ। ਜਦੋਂ ਵਾਈਫ ਦਾ ਵੀਜ਼ਾ ਲਵਾਇਆ, ਵਾਈਫ ਦਾ ਇਹਨਾਂ ਨੇ ਕਿਹਾ ਸੀ ਓਪਨ ਵਰਕ ਪਰਮਿਟ ਤੇ ਲਵਾਤਾ ਵਿਜ਼ਟਰ ਵੀਜ਼ਾ ਜੀ। ਵਿਜ਼ਟਰ ਵੀਜ਼ਾ ਲੱਗ ਗਿਆ ਜਦੋਂ, ਫਿਰ ਮੈਂ ਉੱਥੇ ਇਹਨਾਂ ਨਾਲ ਗੱਲਬਾਤ ਕਰਦਾ ਰਿਹਾ। ਇਹਨਾਂ ਦਾ ਇੱਕ ਕੋਈ ਰਿਸ਼ਤੇਦਾਰ ਉੱਥੇ ਅਮਰੀਕਾ ਰਹਿੰਦਾ, ਕੁੜੀ ਦਾ ਭਰਾ ਭਰੂ ਆ ਜਿਹੜੀ ਆ ਅਮਰਤਾ, ਉਹ ਮੈਨੂੰ ਉੱਥੇ ਡਰਾਉਣ ਧਮਕਾਉਣ ਜਿਹੇ ਲੱਗ ਗਿਆ। ਇੱਕ ਇਹਨਾਂ ਦਾ ਕੋਈ ਹਰਪ੍ਰੀਤ ਸੀ ਉੱਥੇ, ਉਹ ਮੇਰੇ ਕੋਲ ਘਰੇ ਘੁਰੇ ਆਉਣ ਲੱਗ ਗਿਆ, ਚੁੱਪ ਕਰ ਜਾ ਫਲਾਣਾ। ਮੈਂ ਕਿਹਾ ਵੀ ਇੱਥੇ ਪਰਦੇਸ 'ਚ ਕੰਮ ਖਰਾਬ ਹੋਊਗਾ, ਮੈਂ ਇੱਥੇ ਆ ਗਿਆ ਜੀ। ਇੱਥੇ ਆ ਕੇ ਪੰਚਾਇਤ ਪੰਚੂਤ ਹੋਈ, ਪੰਚਾਇਤ 'ਚ ਇਹਨਾਂ ਨੇ ਰਾਜੀਨਾਮਾ ਕਰ ਲਿਆ ਜੀ। ਸਾਡੀ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੋਰ ਵੀ ਬਹੁਤ, ਚਲੋ ਮੈਂ ਤਾਂ ਇੰਨਾ ਕੁਝ ਕਰ ਲਿਆ ਜੀ। ਇਹ ਪਤਾ ਕੀ ਗੱਲ ਹੈ ਜੀ, ਇਹ ਹੁਣ ਮੰਨ ਲਓ ਮੈਂ ਇੰਨਾ ਕੁਝ ਕਰ ਲਿਆ, ਮੇਰੇ ਪੱਲੇ ਕੁਝ ਨਾ ਪਿਆ, ਇਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਹਾਈ ਕੋਰਟ ਤੋਂ ਜ਼ਮਾਨਤਾਂ ਕਰਾ ਕੇ ਨਿਕਲ ਗਏ। ਅਗਲਾ ਜਿਹੜਾ ਦੂਜਾ ਬੰਦਾ ਉਹ ਇੰਨਾ ਅਗਲਾ ਹੌਸਲਾ ਹੀ ਨਹੀਂ ਪਾਉਂਦਾ। ਅਗਲਾ ਨਾ ਯਾਰ, ਜਦੋਂ ਉਹਦਾ ਨਹੀਂ ਕੁਝ ਬਣਿਆ, ਸਾਡਾ ਕੀ ਬਣੂਗਾ? ਫਿਰ ਕੋਈ ਇਕੱਲੇ ਮੇਰੇ 30 ਲੱਖ ਨਾਲ ਤਾਂ ਸਬਰ ਨਹੀਂ ਹੋਇਆ ਨਾ, ਕਿੰਨਿਆਂ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਹੋਣਗੀਆਂ ਗਾਂਹ। ਜਦੋਂ ਇਹਨਾਂ ਕੋਲੇ ਪੈਸਾ ਆ ਜਾਂਦਾ, ਇਹਨਾਂ ਦੇ ਸੰਬੰਧ ਵੀ ਵੱਡੇ ਬੰਦਿਆਂ ਨਾਲ ਹੋ ਜਾਂਦੇ ਆ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਕੰਪਨੀ ਦੇ ਦੋ ਮਾਲਕਾਂ ਖਿਲਾਫ ਮਾਮਲਾ ਦਰਜ ਕਰ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਮੁਕੱਦਮਾ ਜਿਹੜਾ ਹੈ, ਇਹ ਇਕਬਾਲ ਸਿੰਘ ਦੇ ਬਿਆਨ ਤੇ ਦਰਜ ਹੋਇਆ। ਆਊਟਸਾਈਡ ਇਮੀਗ੍ਰੇਸ਼ਨ ਦੇ ਮਾਲਕ ਹੈ ਜਿਹੜੇ ਸੁਰਿੰਦਰ ਸਿੰਘ ਤੇ ਉਹਨਾਂ ਦੀ ਨੂੰਹ ਦੇ ਖਿਲਾਫ ਦਰਜ ਹੋਇਆ। ਇਹ ਮੁਕੱਦਮਾ ਆਫਟਰ ਇਨਕੁਆਰੀ ਦਰਜ ਹੋਇਆ ਤੇ ਸੁਰਿੰਦਰ ਸਿੰਘ ਅਤੇ ਉਸਦੀ ਨੂੰਹ ਹੈ ਜਿਹੜੀ, ਉਹਦੇ ਖਿਲਾਫ ਹੋਇਆ, ਜਿਹਦੇ ਵਿੱਚ ਇਹ ਕਹਿੰਦੇ ਵੀ ਇੱਕ ਬੰਦਾ ਹੋਰ ਪਾਉਣਾ ਹੈ। ਉਹ ਪਹਿਲਾਂ ਇਹਨਾਂ ਨੇ ਕੰਪਲੇਂਟ 'ਚ ਲਿਖਿਆ ਸੀ ਜਿਹੜਾ ਕਿ ਉਹਨੂੰ ਦੋਸ਼ੀ ਨਹੀਂ ਪਾਇਆ ਗਿਆ, ਇਸੇ ਕਰਕੇ ਉਹਨਾਂ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹਨਾਂ ਦਾ ਨੂੰ ਵਿਚਾਰ ਕਰ ਲਾਂਗੇ, ਅਸੀਂ ਵੇਖ ਲਾਂਗੇ, ਜੇ ਉਹਨਾਂ ਦਾ ਕੋਈ ਪਾਰਟ ਆਉਂਦਾ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ। ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਸਾਡੀ ਰੇਡਿੰਗ ਜਾਰੀ ਹੈ, ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।